ਥੋੜਾ ਜਿਹਾ ਹੋਰ ਪਾ ਲੈਂਦੇ, ਗਾਜਰਾਂ ਜ਼ਿਆਦੇ।
ਲਿਆ ਪਾ ਦੇ।
ਪਰੇ ਹੋ ਕੇ ਲਾ ਕੇ ਪਾ।
ਹੋ ਹੀ ਗਿਆ ਵਿੱਚ ਪੂਰਾ ਮਿਕਸ।
ਹੂੰ ਇਹ ਖੋਆ ਆਪਣਾ ਇੰਡੀਆ ਤੋਂ ਆਇਆ, ਭੈਣ ਲੈ ਕੇ ਆਈ ਆ ਘਰ ਦਾ ਖੋਆ। ਹਾਂ ਹਾਂ ਪੁੱਤ, ਮੰਮਾ। ਹਾਂਜੀ,
ਹੋ ਗਿਆ ਮਿਕਸ ਪੂਰਾ।
ਇਹ ਤਾਂ ਸੋਹਣਾ ਕੀਤਾ, ਲਾਲ ਲਾਲ ਬਣਿਆ, ਫਿਰ ਖਰਾਬ ਨਹੀਂ ਹੁੰਦਾ ਛੇਤੀ। ਇੰਨੀ ਮਿਹਨਤ ਨਾਲ ਲੈ ਕੇ ਆਈ ਆ,
ਆਪਦੇ ਵਤਨ ਦੀ ਤੇ
ਉਨੀ ਸਵਾਦ ਨਾਲ ਖਾਵਾਂਗੇ ਜਿੰਨੀ ਮਿਹਨਤ ਨਾਲ ਲੈ ਕੇ ਆਈ ਬਣਾ ਕੇ। ਚਲੋ ਸ਼ਾਬਾਸ਼ ਇੰਨਾ ਜਿਹੜਾ ਯਾਦ ਰੱਖਿਆ। ਇਹਦੇ 'ਚ ਆਪਾਂ ਕਿਲੋ ਗਾਜਰਾਂ ਪਾਈਆਂ ਤੇ ਮੈਨੂੰ ਲੱਗਦਾ ਤਿੰਨ ਕਿਲੋ ਦੇ ਨੇੜੇ ਹੋਣਾ ਹਨਾ ਖੋਆ, ਤਿੰਨ ਕਿਲੋ ਦਾ,
ਹੂੰ ਤਾਂ ਜ਼ਿਆਦਾ ਤਿੰਨ ਕਿਲੋ ਦਾ।
ਤਿੰਨ ਕਿਲੋ ਦਾ ਵੀ ਜ਼ਿਆਦਾ।
ਹੂੰ
ਤੇ ਇਹਦੇ ਵਿੱਚ ਆਪਾਂ ਬਸ ਥੋੜਾ ਜਿਹਾ ਸਮਾਨ ਪਾਉਣਾ ਸੁੱਕਾ, ਡਰਾਈ ਫਰੂਟ ਬਾਹਲਾ ਨਹੀਂ ਪਾਉਂਦੇ। ਰਲਾ ਲਈਏ ਇਹਨੂੰ ਸਾਰੇ ਨੂੰ ਆਪਾਂ।
ਸਮਾਨ ਪਾਤਾ ਆਪਾਂ ਡਰਾਈ ਫਰੂਟ।
ਇਹ 'ਚ ਥੋੜੀ ਜਿਹੀ ਸੌਂਫ ਪਾਈ ਆ, ਥੋੜੀ ਜਿਹੀ ਜਵੈਣ ਤੇ ਬਾਕੀ ਡਰਾਈ ਫਰੂਟ ਗ੍ਰਾਈਂਡ ਕਰਕੇ ਪਾਇਆ, ਕਿਉਂਕਿ ਵਿਰਾਜ ਵੀ ਖਾਊਗਾ ਤੇ ਫਿਰ ਇਹ ਕੱਢ ਦਿੰਦਾ ਵਾ, ਮੋਟਾ ਜਿਹੜਾ ਹੋਵੇ ਚੀਜ਼ ਇਹ ਕੱਢ ਦਿੰਦਾ। ਹਾਂਜੀ,
ਤੁਹਾਨੂੰ ਦੇਵਾਂਗੇ ਠੰਡਾ ਕਰਕੇ ਪੁੱਤ।
ਠੰਡਾ ਕਰਕੇ ਦੇਵਾਂਗੇ ਸੋਹਣੇ। ਆਪਾਂ ਇਹਦੀਆਂ ਭਾਵੇਂ ਟਿੱਕੀਆਂ ਬਣਾ ਲਈਏ ਤੇ ਭਾਵੇਂ ਇਹਦੀ ਆਪਾਂ ਉਦਾਂ ਰੱਖ ਲਈਏ। ਘਿਓ ਪਾਉਣੇ ਆ ਥੋੜਾ ਜਿਹਾ।
ਘਿਓ ਵੀ ਘਰ ਦਾ, ਖੋਆ ਵੀ ਘਰ ਦਾ।
ਹੂੰ ਘਿਓ ਵੀ ਘਰ ਦਾ, ਖੋਆ ਵੀ ਘਰ ਦਾ। ਤੇ ਸਾਗ ਲਿਆਈ ਸੀ ਭੈਣ, ਉਹਦੀ ਆਪਾਂ ਵੀਡੀਓ ਦਿੱਤੀ ਹੋਈ ਆ ਤੇ ਬਹੁਤ ਜ਼ਿਆਦਾ ਸਵਾਦ ਬਣਿਆ ਸੀ ਸਾਗ, ਉਹ ਵੀ ਆਪਦਾ ਖੇਤ ਦਾ ਸਾਗ, ਆਪਦੀ ਮਿੱਟੀ ਦੀ ਖੁਸ਼ਬੂ। ਉਹ ਮਾਣੋ ਉੱਥੇ ਚੱਲੀ ਜਾਂਦਾ ਨਾ।
ਮਾਣੋ ਕਹਿੰਦੀਆਂ ਸਾਨੂੰ ਵੀ ਲਿਆਓ ਗਜਰੇਲਾ।
ਤੇ ਹੁਣ ਆਪਾਂ ਇੱਧਰ ਬਣਾਉਣ ਲੱਗੇ ਹਾਂ ਖੋਆ। ਖੋਏ ਦੇ ਵਿੱਚ ਆਪਾਂ ਪਾਵਾਂਗੇ ਵੇਸਣ, ਡਰਾਈ ਫਰੂਟ, ਖੰਡ, ਦੇਸੀ ਬੂਰਾ ਖੰਡ ਤੇ ਇੱਧਰ ਗਜਰੇਲਾ ਬਣ ਗਿਆ। ਤੇ ਹੁਣ ਆਪਾਂ ਬਣਾਵਾਂਗੇ ਖੋਏ ਦੀਆਂ ਪਿੰਨੀਆਂ। ਇੱਕ ਤਾਂ ਵਿਰਾਜ ਨਹੀਂ ਸਾਡੀਆਂ ਕੜਾਹੀਆਂ ਰਹਿਣ ਦਿੰਦਾ, ਇਹ ਅੱਡੀ ਆਪਦੇ ਗੱਲ ਆਲੂ ਗੰਢੇ ਪਾ ਕੇ ਫਿਰਦਾ ਰਹਿੰਦਾ। ਇਹ 'ਚ ਘਿਓ ਪਾ ਲੈਂਦੇ ਆ। ਐਂ ਘਿਓ ਕੱਢਣਾ ਔਖਾ ਵਾ ਇਹਦੇ 'ਚ, ਤਾਂ ਹੀ ਮੈਂ ਸੇਕ ਨੇੜੇ ਰੱਖਿਆ ਸੀ।
ਬਾਹਲਾ ਜ਼ੋਰ ਲਾਉਂਦਾ ਇਹਦਾ।
ਹੂੰ ਵੇਖੀ ਵੇਖੀ, ਤਾਂ ਹੀ ਮੈਂ ਸੇਕ ਨੇੜੇ ਰੱਖਿਆ ਸੀ ਨਾ। ਉਹ ਮਾਣੋ ਕਹਿੰਦੀ ਮੈਨੂੰ ਵੀ ਦਿਓ। ਹੁਣ ਆਪਾਂ ਥੋੜਾ ਜਿਹਾ ਪਾਵਾਂਗੇ ਆਟਾ ਤੇ ਕੁਛ ਪਾਵਾਂਗੇ ਵੇਸਣ।
ਤੇ ਖੋਏ ਦਾ ਸਵਾਦ ਵੀ ਆਵੇ, ਬਾਹਲਾ ਵੀ ਉਹ ਆਟਾ ਨਹੀਂ ਕਰਨਾ। ਸਿਆਲੋ ਸਿਆਲ ਹੁਣ ਲੱਗ ਗਈ ਮੌਜ। ਪਹਿਲਾਂ ਪੰਜੀਰੀ ਬਣਾਈ ਆਪਾਂ ਤੇ ਫਿਰ ਹੁਣ ਖੋਆ ਆ ਗਿਆ। ਪਹਿਲਾਂ ਦੀਵਾਲੀ ਦੀਆਂ ਮਠਿਆਈਆਂ ਚਲੀ ਗਈਆਂ। ਘਿਓ ਪਾਵਾਂਗੇ ਨਾਲ ਹੁੰਦੇ ਹੋਰ।
ਸਰਦੀਆਂ 'ਚ ਤੇ ਮਿੱਠਾ ਹੀ ਖਾ ਖਾ ਕੇ।
ਹਮ ਘਿਓ ਬਾਅਦ ਚ ਪਾਉਂਦੇ ਆਪਾਂ ਥੋੜਾ ਜਿਹਾ। ਇੱਥੇ ਘਿਓ ਨਾਲ ਹੁੰਦੇ ਆਪਾਂ ਪਾਈ ਜਾਂਦੇ, ਕਿਉਂਕਿ ਘਿਓ ਨਾ ਜੰਮਿਆ ਹੋਇਆ ਫਰਿੱਜ 'ਚ ਪਿਆ ਸੀ ਤੇ ਤਾਂ ਕਰਕੇ। ਥੋੜਾ ਜਿਹਾ ਰੁੱਕ ਕੇ ਆਪਾਂ ਪਾਉਣੇ ਵੇਸਣ, ਮਾੜਾ ਜਿਹਾ ਆਟੇ ਨੂੰ ਸੇਕ ਲੱਗ ਜੇ, ਕਿਉਂਕਿ ਆਟਾ ਟਾਈਮ ਜ਼ਿਆਦਾ ਲੈਂਦਾ।
ਵੇਸਣ ਘੱਟ ਲੈਂਦਾ।
ਹੂੰ ਇੱਧਰ ਹੁਣ ਪਾਉਣੇ ਆਪਾਂ ਵੇਸਣ। ਗੈਸ ਆਪਣਾ ਘੱਟ ਰੱਖਿਆ, ਆਪਾਂ ਆਪਦੇ ਅੰਦਾਜ਼ੇ ਨਾਲ ਪਾ ਲਾਂਗੇ। ਅੱਛਾ, ਬਸ ਡੇਢ ਕੁ ਕੌਲੀ ਪਾ ਲਈ ਵੇਸਣ ਦੀ। ਹੁਣ ਇਹਨਾਂ ਨੂੰ ਰਲਾ ਲੈਨੇ ਆ ਸਾਰੇ ਨੂੰ। ਸਮੈਲ ਆਉਣ ਲੱਗ ਗਈ ਵੇਸਣ ਆਟੇ ਭੁੰਨੇ ਹੋਏ ਦੀ। ਹਾਂਜੀ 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 ਹਾਂਜੀ। ਵਿਰਾਜ ਤਾਂ ਨਾਲ ਨਾਲ ਗਰਮ ਗਰਮ ਖਾ ਰਿਹਾ। ਇਹ ਚ ਆਪਾਂ ਪਾਵਾਂਗੇ ਮਗਜ ਭਰ ਭਰ ਕੇ, ਤੇ ਕੁਛ ਇੱਧਰ ਖੋਏ ਚ ਪਾਵਾਂਗੇ, ਕੁਛ ਗਜਰੇਲੇ ਚ ਪਾਵਾਂਗੇ। ਗੈਸ ਘੱਟ ਕਰ ਦਿੰਨੇ, ਆਟਾ ਆਪਣਾ ਪੂਰਾ ਜਿਹੜਾ ਭੁੰਨਿਆ ਗਿਆ। ਇਦਾਂ ਪੀਸ ਕਰ ਕਰਕੇ ਫਿਰ ਪਾ ਲਾਂਗੇ, ਛੇਤੀ ਰਲ ਜੂਗਾ। ਪਰ ਫਰੈਸ਼ ਚੀਜ਼ ਦਾ ਤੇ ਹਨਾ ਜਿਹੜੀ ਬਾਜ਼ਾਰੋਂ ਲਿਆਂਦੀ ਦਾ ਬਹੁਤ ਫਰਕ ਹੁੰਦਾ ਆਪਦੇ ਘਰ ਦੀਆਂ ਮੱਝਾਂ ਦਾ।
ਬਹੁਤ ਫਰਕ।
ਚੱਲ ਕੋਈ ਨਹੀਂ, ਉਹ ਵੀ ਤਾਂ ਆਪਦੀਆਂ ਹੀ ਆ। ਪਾ ਦੇ। ਹੁਣ ਇਹਨੂੰ ਆਪਾਂ ਲਈਏ ਰਲਾ, ਫਿਰ ਤੁਹਾਨੂੰ ਦਿਖਾਉਂਦੇ ਆ।
ਆਪਾਂ ਪਾਤਾ ਡਰਾਈ ਫਰੂਟ।
ਪਾ ਦਿੰਦੇ ਆਪਾਂ ਮੱਗ 'ਚ। ਚਲੋ, ਕਿਉਂਕਿ ਖੋਆ ਵੀ ਮਿੱਠਾ ਹੀ ਹੁੰਦਾ ਨਾ, ਫਿਰ ਬਾਹਲਾ ਵੀ ਮਿੱਠਾ ਨਹੀਂ ਖਾਧਾ ਜਾਂਦਾ।
ਹੂੰ।
ਜਦੋਂ ਠੰਡਾ ਹੋ ਗਿਆ ਹੂੰ ਛੱਡਣਾ ਮਿੱਠਾ ਤੇ ਘਿਓ ਵੀ ਛੱਡਣਾ।
ਖੋਏ ਨੇ ਵੀ ਨਾਲੇ।
ਬਹੁਤ ਸੋਹਣਾ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਦਾ ਜਦੋਂ ਠੰਡਾ ਹੋ ਗਿਆ ਪਿੰਨੀਆਂ ਵੱਟ ਲਾਂਗੇ। ਪੁੱਛ ਲੈਂਦੇ ਹਾਂ ਜਵਾਕਾਂ ਨੂੰ, ਜੇ ਟਿੱਕੀਆਂ ਖਾਣੀਆਂ ਟਿੱਕੀਆਂ ਬਣਾ ਲਾਂਗੇ, ਹਨਾ?
ਹੂੰ, ਪਰ ਐਤਕੀ ਟਿੱਕੀਆਂ ਬਣਾਵਾਂਗੇ।
ਤੇ ਹਾਂ, ਟਿੱਕੀਆਂ ਬਣਾ ਲਾਂਗੇ। ਟਿੱਕੀਆਂ ਤਾਂ ਫਿਰ ਲਿਆ ਗਰਮ ਗਰਮ ਦੀਆਂ ਹੀ ਜਮਾ ਦਈਏ ਨਾਲ।
ਹੂੰ, ਜਮਾ ਦੇਣੇ ਹੁਣੇ।
ਹੂੰ, ਕਿੱਡਾ ਸੋਹਣਾ ਬਣਿਆ। Thank you ਭੈਣ ਦਾ, ਬਣਾ ਕੇ ਲਿਆਈ, ਐਡੀ ਦੂਰੋਂ ਚੱਕ ਕੇ ਲਿਆਈ।
Thank you ਜੀਜੇ ਦਾ।
Thank you ਜੀਜੇ ਦਾ, ਨਾਲੇ ਜੀਜਾ ਨਾਲੇ ਦਿਓਰ, ਦੋ ਦੋ ਰਿਸ਼ਤੇਦਾਰੀਆਂ ਨਾ ਫਿਰ, ਤੇ ਫਿਰ ਇੰਨਾ ਕੁ ਤਾਂ ਬਣਦਾ ਹੀ ਆ ਨਾ।
ਸਹੀ ਗੱਲ ਆ।
ਤੇ
ਨਾਲੇ ਵਿਚੋਲੇ ਤੇ ਨਾਲੇ ਓਹਲੇ।
ਆ ਨਾਲੇ ਵਿਚੋਲੇ ਨਾਲੇ ਓਲੇ, ਨਹੀਂ ਓਲਾ ਤਾਂ ਕੋਈ ਨਹੀਂ ਸੀਗਾ। ਤੇ ਚਲੋ
ਪਰ ਗੱਲਾਂ ਬਣੀਆਂ ਨਾ।
ਆ ਨਾਲੇ ਤਾਂ ਅਸੀਂ ਭੈਣ ਦੇ ਵਿਚੋਲੇ ਆ, ਨਾਲੇ ਅਸੀਂ ਮਾਮੇ ਭੂਆ ਦੀਆਂ ਕੁੜੀਆਂ, ਨਾਲੇ ਅਸੀਂ ਦਰਾਣੀ ਜਠਾਣੀ ਆ, ਇੰਨੇ ਰਿਸ਼ਤੇ ਆ ਸਾਡੇ ਬਾਬੇ ਦੀ ਕਿਰਪਾ ਨਾਲ। ਤਾਂ ਫਿਰ ਇੰਨਾ ਕੁ ਤਾਂ ਬਣਦਾ ਹੀ ਆ ਨਾ ਖੇਚਲ ਇੱਕ ਦੂਜੇ ਨੂੰ ਕਰਨੀ, ਵੀ ਇੱਕ ਦੂਜੇ ਵਾਸਤੇ ਕਿੰਨੀਆਂ ਕਿੰਨੀਆਂ ਰਿਸ਼ਤੇਦਾਰੀਆਂ। ਚਲੋ ਆਪਾਂ ਇੱਕ ਪਲੇਟ ਦੇ ਵਿੱਚ ਜਮਾਤਾ ਖੋਆ, ਇਹਦੀਆਂ ਟਿੱਕੀਆਂ ਬਣਾਵਾਂਗੇ ਤੇ ਇੱਧਰ ਇਹਦੀਆਂ ਬਣਾਵਾਂਗੇ ਪਿੰਨੀਆਂ। ਤੇ ਚਮਚੇ ਦੀ ਇਸ ਸਾਈਡ ਦੇ ਨਾਲ ਆਪਾਂ ਇਹਨੂੰ ਸਾਰੇ ਨੂੰ ਪ੍ਰੈਸ ਕੀਤਾ ਤੇ ਜੋ ਵੀ ਦਾਣੇਦਾਰ ਆ ਹਨਾ ਉਹ ਸਾਰਾ ਸਾਫ਼ ਹੋ ਜੇ। ਤੇ ਫਿਰ ਜਦੋਂ ਆਪਾਂ ਟਿੱਕੀਆਂ ਕੱਟੀਏ ਤੇ ਉੱਪਰ ਟਿੱਕੀਆਂ ਦੇ ਜਿਹੜੀ ਸ਼ੇਪ ਆ ਪੂਰੀ ਸਫਾਈ ਦੀ ਆਵੇ। ਆਵੇ ਸਾਰੀਆਂ ਪਿੰਨੀਆਂ ਆਪਾਂ ਵੱਟ ਲਈਆਂ,
ਰੱਖ ਲਈਆਂ ਵੱਟ ਵੱਟ ਕੇ।
ਰੱਖ ਲਈਆਂ। ਕਿੰਨੀਆਂ ਸੋਹਣੀਆਂ ਲੱਗਦੀਆਂ ਹਨ।
ਹੂੰ। ਨਿੱਕੀਆਂ ਨਿੱਕੀਆਂ।
ਸਿਆਲਾਂ ਦੇ ਵਿੱਚ ਤਾਂ ਇਹ ਸੁਗਾਤ ਆ, ਖੋਆ, ਪਿੰਨੀਆਂ, ਗਜਰੇਲਾ ਹਨਾ, ਚੌਲਾਂ ਦੀਆਂ ਪਿੰਨੀਆਂ, ਇਹ ਵਾਲੀਆਂ ਚੀਜ਼ਾਂ।
ਮਨ ਨਾਲੇ ਸਿਆਲਾਂ ਵਿੱਚ ਹੀ ਇਹ ਜਿਹੀ ਚੀਜ਼ ਖਾਧੀ ਜਾਂਦੀ।
ਹੂੰ ਸਾਰੀਆਂ ਪਿੰਨੀਆਂ ਆਪਾਂ ਤਿਆਰ ਕਰ ਲਈਆਂ ਤੇ ਹੁਣ ਆਪਾਂ ਖਾਵਾਂਗੇ ਚਾਰ ਵਾਲੀ ਚਾਹ ਦੇ ਨਾਲ। ਤੇ ਮਿੱਠਾ ਥੋੜਾ ਜਿਹਾ ਆਪਾਂ ਚੈੱਕ ਕੀਤਾ, ਬਹੁਤ ਹੀ ਜ਼ਿਆਦਾ ਪਰਫੈਕਟ ਮਿੱਠਾ ਗਜਰੇਲੇ 'ਚ ਵੀ ਤੇ ਪਿੰਨੀਆਂ 'ਚ ਵੀ। ਤੇ ਚਲੋ ਠੀਕ ਆ ਜੀ, ਸਾਰਾ ਆਪਾਂ ਬਣਾ ਲਿਆ, ਪਿੰਨੀਆਂ ਵੀ ਬਣਾ ਲਈਆਂ, ਗਜਰੇਲਾ ਵੀ ਬਣਾ ਲਿਆ ਤੇ ਪਿੰਨੀਆਂ ਵੱਟ ਵੀ ਲਈਆਂ, ਕੁਛ ਆਪਾਂ ਜਮਾਤਾ, ਟਿੱਕੀਆਂ ਬਣਾਵਾਂਗੇ ਖੋਏ ਦੀਆਂ। ਤੇ ਜੇ ਤੁਹਾਨੂੰ ਵੀਡੀਓਜ਼ ਵਧੀਆ ਲੱਗਦੀਆਂ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਖੋਆ, ਗਜਰੇਲਾ, ਪਿੰਨੀਆਂ ਹਨਾ, ਚੌਲਾਂ ਦੀਆਂ ਹੋ ਗਈਆਂ, ਸਾਗ ਹੋ ਗਿਆ, ਮੱਕੀ ਦੀਆਂ ਰੋਟੀਆਂ, ਇਹ ਸਿਆਲਾਂ ਦੀ ਸੁਗਾਤ ਆ। ਸਿਆਲਾਂ ਦੇ ਵਿੱਚ ਇਹ ਸਾਰਾ ਕੁਝ ਚੱਲਦਾ।
ਤੇ ਭੈਣ ਗਈ ਸੀ ਇੰਡੀਆ, ਅਚਾਨਕ ਹੀ ਜਾਣਾ ਬਣ ਗਿਆ ਉਹਦਾ ਪ੍ਰੋਗਰਾਮ, ਤੇ ਫਿਰ ਉਹ ਆਉਂਦੀ ਹੋਈ ਬਣਾ ਕੇ ਲੈ ਕੇ ਆਈ ਖੋਆ ਘਰੇ। ਚਲੋ ਦੁੱਧ ਹੈਗਾ ਸੀ ਤੇ ਕਹਿੰਦੀ ਮੈਂ ਆਖਿਆ ਵੀ ਬਣਾ ਕੇ ਲੈ ਕੇ ਜਾਨੀ ਆ, ਤੇ ਚਲੋ ਐਂ ਹੀ ਹੁੰਦਾ ਹਨਾ ਇੱਕ ਮਾਨਤਾਨ। ਬਹੁਤ ਹੀ ਜ਼ਿਆਦਾ ਟੇਸਟੀ ਬਣਿਆ। Thank you ਸਾਰਿਆਂ ਦਾ ਵੀਡੀਓਸ ਦੇਖਣ ਵਾਸਤੇ, ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਜਲਦੀ ਜਲਦੀ ਬਣਾਓ ਤੇ ਖਾਓ।